ਬੈਂਫ ਤੇ ਲੇਕ ਲੂਇਸ ਅਲਬਰਟਾ ਦੇ ਵਿੱਚ ਸੈਰ ਸਪਾਟਾ ਅਧਿਕਾਰੀ ਸੈਲਾਨੀਆਂ ਨੂੰ ਚੇਤਾ ਕਰਵਾ ਰਹੇ ਨੇ ਕਿ ਪਹਾੜੀ ਕਸਬੇ ਵਪਾਰ ਦੇ ਲਈ ਖੁੱਲੇ ਨੇ, ਕਿਉਂਕਿ ਜੈਸਪਰ ਨੈਸ਼ਨਲ ਪਾਰਕ ਜੰਗਲ ਦੀ ਅੱਗ ਕਾਰਨ ਬੰਦ ਰਹਿੰਦਾ ਹੈ। ਇੱਕ ਰਿਲੀਜ਼ ਦੇ ਵਿੱਚ ਬੈਂਫ ਤੇ ਲੇਕ ਲੂਇਸ ਟੂਰਿਜ਼ਮ ਨੇ ਕਿਹਾ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਰੌਕੀ ਮਾਊਂਟੇਨ ਕਮਿਊਨਿਟੀਆਂ ਨੂੰ ਕੋਈ ਵੀ ਜੰਗਲੀ ਅੱਗ ਦਾ ਖਤਰਾ ਨਹੀਂ ਹੈ। ਲੈਸਲੇ ਬਰੂਜ਼, ਬੈਂਫ ਅਤੇ ਲੇਕ ਲੂਇਸ ਟੂਰਿਜ਼ਮ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ ਸਮਝਦੇ ਹਾਂ ਕਿ ਜੈਸਪਰ ਦੇ ਵਿੱਚ ਹਾਲ ਹੀ ਦੇ ਵਿੱਚ ਲੱਗੀ ਜੰਗਲ ਦੀ ਅੱਗ ਨੇ ਕੁਝ ਯਾਤਰੀਆਂ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ। ਉਹਨਾਂ ਕਿਹਾ ਕਿ ਅਸੀਂ ਲੋਕਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਕਿ ਫਿਲਹਾਲ ਜਨਤਕ ਸੁਰੱਖਿਆ ਜਾਂ ਬੁਨਿਆਦੀ ਢਾਂਚੇ ਨੂੰ ਕੋਈ ਖਤਰਾ ਨਹੀਂ ਹੈ। ਸਾਡਾ ਭਾਈਚਾਰਾ ਸਾਡੇ ਮਹਿਮਾਨਾਂ ਦੇ ਸਮਰਥਨ ਦੀ ਸ਼ਲਾਘਾ ਕਰਦਾ ਹੈ ਤੇ ਅਸੀਂ ਸੈਲਾਨੀਆਂ ਨੂੰ ਉਤਸ਼ਾਹਿਤ ਕਰਦੇ ਹਾਂ ਜਿਨ੍ਹਾਂ ਨੇ ਇਸ ਗਰਮੀਆਂ ਦੇ ਵਿੱਚ ਬੈਂਫ ਤੇ ਲੂਇਸ ਝੀਲ ਦੀਆਂ ਯਾਤਰਾਵਾਂ ਦੀ ਯੋਜਨਾ ਬਣਾਈ ਹੈ, ਤਾਂ ਕਿ ਉਹ ਆਪਣੀਆਂ ਯੋਜਨਾਵਾਂ ਨੂੰ ਦੇਖ ਸਕਣ। ਜੈਸਪਰ ਤੋਂ ਦੋ ਸੌ ਕਿਲੋਮੀਟਰ ਤੋਂ ਵੱਧ ਦੱਖਣ ਦੇ ਵਿੱਚ ਸਥਿਤ ਬੈਂਫ ਤੇ ਝੀਲ ਲੂਇਸ ਆਪਣੀ ਆਰਥਿਕਤਾ ਦੇ ਨਾਲ-ਨਾਲ ਹਜ਼ਾਰਾਂ ਲੋਕ ਜੋ ਭਾਈਚਾਰਿਆਂ ਦੇ ਵਿੱਚ ਰਹਿੰਦੇ ਨੇ ਤੇ ਕੰਮ ਕਰਦੇ ਨੇ ਨੂੰ ਸਮਰਥਨ ਦੇਣ ਦੇ ਲਈ ਸੈਰ ਸਪਾਟੇ ਤੇ ਨਿਰਭਰ ਕਰਦੇ ਨੇ। ਸੈਰ ਸਪਾਟਾ ਏਜੰਸੀ ਨੇ ਕਿਹਾ ਹੈ ਕਿ ਵਿਆਪਕ ਸੈਰ ਸਪਾਟਾ ਈਕੋਸਿਸਟਮ ਦੇ ਵਿੱਚ ਸੱਤ ਸੌ ਪੰਜਾਹ ਤੋਂ ਵੱਧ ਕਾਰੋਬਾਰ ਸ਼ਾਮਿਲ ਨੇ ਤੇ ਮੰਜ਼ਿਲ ਦੇ ਮਾਲੀਏ ਦਾ ਸੱਠ ਫੀਸਦੀ ਤੋਂ ਵੱਧ ਮਈ ਤੇ ਸਤੰਬਰ ਦੇ ਵਿਚਕਾਰ ਪੈਦਾ ਹੁੰਦਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਜੈਸਪਰ ਜੰਗਲ ਦੀ ਅੱਗ ਤੇ ਇਸ ਖੇਤਰ ਦੇ ਵਿੱਚ ਹੋਰਾਂ ਤੋਂ ਧੂੰਆਂ ਇਸ ਖੇਤਰ ਦੇ ਵਿੱਚੋਂ ਲੰਘ ਰਿਹਾ ਹੈ, ਪਰ ਧੂੰਆਂ ਨਿਯਮਤ ਰੂਪ ਦੇ ਵਿੱਚ ਬਦਲਦਾ ਹੈ। ਜੈਸਪਰ ਨੈਸ਼ਨਲ ਪਾਰਕ ਨੂੰ ਬਾਈ ਜੁਲਾਈ ਨੂੰ ਖਾਲੀ ਕਰਵਾਇਆ ਗਿਆ ਸੀ, ਕਿਉਂਕਿ ਜੰਗਲੀ ਅੱਗ ਨੇ ਭਾਈਚਾਰੇ ਤੇ ਕਬਜ਼ਾ ਕਰ ਲਿਆ ਸੀ। ਨਿਕਾਸੀ ਦਾ ਆਦੇਸ਼ ਜਾਰੀ ਹੈ ਤੇ ਜੈਸਪਰ ਜੰਗਲੀ ਅੱਗ ਕੰਪਲੈਕਸ ਬੁੱਧਵਾਰ ਰਾਤ ਤੱਕ ਲਗਭਗ ਬੱਤੀ ਹਜ਼ਾਰ ਹੈਕਟੇਅਰ ਦੇ ਆਕਾਰ ਦੇ ਵਿੱਚ ਨਿਯੰਤਰਣ ਤੋਂ ਬਾਹਰ ਸੂਚੀਬੱਧ ਹੈ। ਉਧਰ ਲੌਂਗ ਵੀਕਐਂਡ ਦੇ ਸਮੇਂ ਦੇ ਵਿੱਚ ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਆਲੇ ਦੁਆਲੇ ਗਰਮ ਰਹਿਣ ਦੇ ਵਾਲਾ ਮੌਸਮ ਮੰਨਿਆ ਜਾ ਰਿਹਾ ਹੈ। ਮੌਸਮ ਜਿਹੜਾ ਉਹ ਰਿਪੋਰਟ ਦੇ ਮੁਤਾਬਕ ਲਗਭਗ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ ਕਿ ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਐਬਸਫੋਰਡ ਦੇ ਵਿੱਚ ਤੀਹ ਡਿਗਰੀ ਤੋਂ ਵੱਧ, ਤੱਟ ਦੇ ਨੇੜੇ ਵਾਈ ਵੀ ਆਰ ਦੇ ਵਿੱਚ ਪੱਚੀ ਡਿਗਰੀ ਤੋਂ ਵੱਧ ਤਾਪਮਾਨ ਸੀ। ਤਾਪਮਾਨ ਦਾ ਬਦਲਾਅ ਅੱਜ ਤੋਂ ਹੀ ਦੇਖਿਆ ਜਾ ਰਿਹਾ ਹੈ, ਜਿੱਥੇ ਤਾਪਮਾਨ ਰੇਂਜ ਦੇ ਵਿੱਚ ਰਹੇਗਾ ਤੇ ਉਸ ਪੂਰੇ ਹਿੱਸੇ ਦੇ ਵਿੱਚ ਮੀਂਹ ਦਾ ਕੋਈ ਸੰਕੇਤ ਨਹੀਂ ਹੈ। ਜੁਲਾਈ ਦਾ ਦੂਜਾ ਅੱਧ ਜ਼ਿਆਦਾਤਰ ਮੌਸਮੀ ਸੀ। ਤਾਪਮਾਨ ਮਹੀਨੇ ਦੇ ਲਈ ਲੰਬੇ ਸਮੇਂ ਦੀ ਔਸਤ ਦੇ ਨੇੜੇ ਸੀ। ਪਿਛਲੇ ਤਿੰਨ ਦਿਨਾਂ ਦੇ ਵਿੱਚ ਮੀਂਹ ਨੇ ਕੁਝ ਰਾਹਤ ਦਿੱਤੀ, ਪਰ ਅਗਸਤ ਦੇ ਵਿੱਚ ਮੌਸਮ ਬਦਲਿਆ ਹੋਇਆ ਹੈ। ਇਹ ਕਾਫੀ ਗਰਮ ਤੇ ਖੁਸ਼ਕ ਰਹਿਣ ਵਾਲਾ ਹੈ। ਲੋਅਰ ਮੇਨਲੈਂਡ ਦੇ ਇੱਕ ਚੰਗੇ ਹਿੱਸੇ ਦੇ ਲਈ ਤਾਪਮਾਨ ਉਨੱਤੀ ਇਸ਼ਾਰਿਆ ਤੀਹ ਡਿਗਰੀ ਤੋਂ ਉੱਪਰ ਵੱਧ ਜਾਵੇਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਮੁੰਦਰੀ ਕਿਨਾਰੇ ਤੋਂ ਦੂਰ ਤਾਪਮਾਨ ਤੀਹ ਦੇ ਦਹਾਕੇ ਦੇ ਅੱਧ ਤੱਕ ਵੀ ਵੱਧ ਜਾਏਗਾ। ਅੰਦਰੂਨੀ ਹਿੱਸਿਆਂ ਦੇ ਵਿੱਚ ਮੀਂਹ ਦੇ ਕੋਈ ਸੰਕੇਤ ਨਹੀਂ ਹੈ। ਹਰ ਤਰੀਕੇ ਦੇ ਨਾਲ ਗਰਮੀ ਬਹੁਤ ਜ਼ਿਆਦਾ ਹੈ, ਨਾ ਸਿਰਫ ਹਫ਼ਤੇ ਦੇ ਅੰਤ ਵਿੱਚ ਪਰ ਇਹ ਅਗਲੇ ਹਫ਼ਤੇ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਜਾਪਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।